ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਆਪਾਂ ਦਸ ਅਪ੍ਰੈਲ ਪੰਜਾਬ ਦੇ ਸਾਢੇ ਸੱਤ ਵਜੇ ਤੋਂ ਲੈ ਕੇ ਸਵੇਰ ਤੱਕ ਪੰਜਾਬ ਦੇ ਰਾਤ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ 'ਚ ਮੀਂਹ ਕਣੀ ਦੇ ਆਸਾਰ ਹਨ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਹਨ, ਕਿਸਾਨ ਉਹਨਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਸਾਢੇ ਸੱਤ ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਜਿਹੜੇ ਹਰਿਆਣੇ ਦੇ ਦਿੱਲੀ ਦੇ ਭਾਗ ਹੋ ਗਏ, ਹਰਿਆਣੇ ਦੇ ਤੇ ਦਿੱਲੀ ਵਾਲੇ ਆਪ ਨੂੰ ਕਾਫੀ ਮੀਂਹ ਦੇਖਣ ਨੂੰ ਮਿਲਿਆ ਸ਼ਾਮੀ। ਸ਼ਾਮੀ ਇੱਧਰ ਸਿਸਟਮ ਕ੍ਰੀਏਟ ਹੋਏ ਦੋ ਢਾਈ ਵਜੇ ਤੋਂ ਬਾਅਦ, ਜਿਸ ਨਾਲ ਆਪਣੇ ਦੋ ਤਿੰਨ ਕੁ ਵਜੇ, ਆਪਣੇ ਤਿੰਨ ਚਾਰ ਵਜੇ ਪੰਜਾਬ ਦੇ ਆਪਣੇ ਮਾਲਵੇ ਸਾਈਡ ਵੱਲ ਵੀ ਮੀਂਹ ਦੇਖਣ ਨੂੰ ਮਿਲਿਆ। ਉਹ ਵੀ ਆਪਾਂ ਜ਼ਿਲ੍ਹੇ ਵਿੱਚ ਗੱਲ ਕਰਦੇ ਹਾਂ ਕਿੰਨੇ ਭਾਗਾਂ 'ਚ ਮੀਂਹ ਦੇਖਣ ਨੂੰ ਮਿਲਿਆ। ਪੰਜਾਬ ਦੇ ਜੋ ਆਹ ਭਾਗ ਹੋਏ ਮਾਨਸਾ, ਬਠਿੰਡਾ ਦੇ, ਮੋਗੇ ਦੇ, ਬਰਨਾਲੇ ਦੇ, ਸੰਗਰੂਰ ਦੇ, ਪਟਿਆਲੇ ਦੇ, ਫਤਿਹਗੜ੍ਹ ਦੇ, ਇਹਨਾਂ ਦੇ ਸਾਰੇ ਭਾਗਾਂ ਵਿੱਚ, ਸਾਰੇ ਜ਼ਿਲ੍ਹਿਆਂ ਦੇ, ਮਤਲਬ ਸੌਰੀ ਜ਼ਿਲ੍ਹੇ ਦੇ ਸਾਰੇ ਵੀ ਸਾਰੇ ਪਿੰਡਾਂ ਵਿੱਚ ਨਹੀਂ ਮੀਂਹ ਦੇਖਣ ਨੂੰ ਮਿਲਿਆ, ਪਰ ਆਪਾਂ ਨੂੰ ਫਿਰ ਵੀ ਕਾਫੀ ਮੀਂਹ ਦੇਖਣ ਨੂੰ ਮਿਲਿਆ ਇਹਨਾਂ ਭਾਗਾਂ ਵਿੱਚ ਵੀ। ਤੇ ਆਪਣੇ ਹਵਾ ਵੀ ਕਾਫੀ ਚੱਲੀ ਸ਼ਾਮੀ ਇਹਨਾਂ ਭਾਗਾਂ ਵਿੱਚ ਮਾਲਵੇ ਦੇ। ਬਾਕੀ ਮਾਝੇ ਦੁਆਬੇ ਦੇ ਭਾਗ ਜ਼ਿਆਦਾਤਰ ਆਪਾਂ ਨੂੰ ਸਾਫ਼ ਹੀ ਦੇਖਣ ਨੂੰ ਮਿਲੇ ਤੇ ਆਪਣੇ ਹੁਮਸ ਕਾਫੀ ਵੱਡੇ ਪੱਧਰ ਤੇ ਬਣੀ ਹੋਈ ਹੈ ਮਾਝੇ ਦੁਆਬੇ ਵੱਲ, ਤੇ ਆਪਾਂ ਨੂੰ ਹਵਾ ਵੀ ਥੋੜ੍ਹੀ ਬਹੁਤੀ ਦੇਖਣ ਨੂੰ ਮਿਲੀ, ਕੋਈ ਖਾਸ ਹਵਾ ਨਹੀਂ ਦੇਖਣ ਨੂੰ ਮਿਲੀ। ਬਾਕੀ ਗੱਲ ਕਰੀਏ ਜੇ ਰਾਤ ਦੀ, ਬਾਕੀ ਆਪਣੇ ਮਾਲਵੇ ਦੀ ਹਵਾ ਹਾਲੇ ਵੀ ਥੋੜ੍ਹੀ ਜਿਹੀ ਚੱਲ ਰਹੀ ਹੈ। ਬਾਕੀ ਹੋ ਸਕਦਾ ਦੋ ਤਿੰਨ ਵਜੇ ਆਪਣੇ ਪੰਜਾਬ ਦੇ ਸਾਰੇ ਭਾਗਾਂ ਵਿੱਚ ਹਵਾ ਥੋੜ੍ਹੀ ਜਿਹੀ ਤੇਜ਼ ਚੱਲ ਸਕਦੀ ਹੈ। ਬਾਕੀ ਆਪਣੇ ਸਾਢੇ ਛੇ ਵਜੇ, ਬਾਕੀ ਹੁਣ ਸਿਸਟਮ ਲਗਭਗ ਆਪਣੇ ਮਾਲਵੇ ਦੇ ਲਗਭਗ ਸਾਰੇ ਭਾਗਾਂ ਵਿੱਚ ਨਿਕਲ ਚੁੱਕਾ ਹੈ। ਥੋੜ੍ਹੇ ਬਹੁਤ ਇੱਕ ਦੁੱਕਾ ਭਾਗਾਂ ਵਿੱਚ ਹੀ ਹੈ, ਉਹਨਾਂ ਵਿੱਚ ਆਉਂਦੇ ਇੱਕ ਦੋ ਘੰਟੇ 'ਚ ਕ੍ਰਾਸ ਕਰ ਜੂਗਾ, ਕਿਉਂਕਿ ਸਿਸਟਮ ਹੁਣ ਗਾਂਹ ਵੱਧ ਜਾ ਰਿਹਾ ਹੈ। ਬਾਕੀ ਆਪਣਾ ਸਾਢੇ ਛੇ ਵਜੇ ਦੀ ਮੌਸਮ ਲਗਭਗ ਰਾਤ ਬਿਲਕੁਲ ਸਾਫ਼ ਹੀ ਦੇਖਣ ਨੂੰ ਮਿਲੇਗੀ। ਹੋ ਸਕਦਾ ਹੈ ਪੂਰੇ ਚਾਂਸ ਨਹੀਂ ਹਨ, ਆਪਣੇ ਵੀਹ ਤੀਹ ਪਰਸੈਂਟ ਚਾਂਸ ਹਨ ਸਵੇਰੇ ਸਾਢੇ ਛੇ ਵਜੇ ਜਾਂ ਛੇ ਵਜੇ ਮਾਝੇ ਦੁਆਬੇ ਦੇ ਥੋੜ੍ਹੇ ਬਹੁਤੇ ਭਾਗਾਂ ਵਿੱਚ ਕਾਰਵਾਈ ਦੇਖਣ ਨੂੰ ਮਿਲ ਸਕਦੀਆਂ, ਹਲਕੇ ਦਰਮਿਆਨੀਆਂ, ਜੋ ਕਿ ਕੋਈ ਖਾਸ ਭਾਰੀਆਂ ਨਹੀਂ ਹੋਣਗੀਆਂ। ਬਾਕੀ ਕੁੱਲ ਮਿਲਾ ਕਰਕੇ ਅੱਜ ਦਸ ਅਪ੍ਰੈਲ ਪੰਜਾਬ ਦੇ ਸਾਢੇ ਸੱਤ ਵਜੇ ਤੋਂ ਲੈ ਕੇ ਛੇ ਸ਼ਾਮ ਸਵੇਰ ਤਾਈਂ ਮੌਸਮ ਲਗਭਗ ਸਾਫ਼ ਹੀ ਦੇਖਣ ਨੂੰ ਮਿਲੂਗਾ। ਸਵੇਰ ਨੂੰ ਸਦਾ ਮਾੜੀ ਮੋਟੀ ਕਾਰਵਾਈ ਦੇਖਣ ਨੂੰ ਮਿਲੇ ਤੇ ਰਾਤ ਨੂੰ ਹਵਾ ਚੱਲ ਸਕਦੀ ਹੈ ਆਪਣੇ ਦੋ ਤਿੰਨ ਵਜੇ ਤੋਂ ਬਾਅਦ, ਸੁੱਕੀ ਹਵਾ ਚੱਲ ਸਕਦੀ ਹੈ ਆਪਣੇ ਸੁੱਕਾ ਹਨੇਰ। ਬਾਕੀ ਅੱਜ ਦੀ ਵੀਡੀਓ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।